143 ਪਿੰਡਾਂ ਦੇ ਸਰਪੰਚਾਂ ਦੇ ਵੱਲੋਂ ਮੁੜ ਆਪਣਾ ਸਰਪੰਚ ਚੁਣੇ ਜਾਣ ਦੀ ਖਬਰ ਮਿਲ ਰਹੀ ਹੈ। ਪੰਜਾਬ ਦੇ ਵਿੱਚ ਸਰਪੰਚਾਂ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਵੇਖਦਿਆਂ ਨਾਭਾ ਹਲਕੇ ਦੇ 143 ਪਿੰਡਾਂ ਦੇ ਸਰਪੰਚਾਂ ਦੇ ਵੱਲੋਂ ਸਰਪੰਚ ਅਮਨਦੀਪ ਸਿੰਘ ਬਿੱਲਾ ਨੂੰ ਬਲਾਕ ਨਾਭਾ ਦੀ ਪੰਚਾਇਤ ਯੂਨੀਅਨ ਦਾ ਸਰਬਸੰਮਤੀ ਦੇ ਨਾਲ ਪ੍ਰਧਾਨ ਨਿਯੁਕਤ ਕਰ ਦਿੱਤਾ ਗਿਆ। ਮੀਤ ਪ੍ਰਧਾਨ ਸਤਨਾਮ ਸਿੰਘ ਸੱਤੀ ਨੂੰ ਥਾਪ ਦਿੱਤਾ ਗਿਆ। ਨਵ ਨਿਯੁਕਤ ਸਰਪੰਚ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ ਬਿੱਲਾ ਨੇ ਕਿਹਾ ਕਿ ਮੈਂ ਸਾਰੇ ਸਰਪੰਚਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ ਤੇ ਯਕੀਨ ਕੀਤਾ ਅਤੇ ਮੈਨੂੰ ਇਸ ਕਾਬਲ ਉਹਨਾਂ ਸਮਝਿਆ। ਉਹਨਾਂ ਕਿਹਾ ਕਿ ਮੈਂ ਹਰ ਇੱਕ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲਾਂਗਾ। ਉਹਨਾਂ ਵੱਲੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਇਸ ਚੋਣ ਦੇ ਵਿੱਚ ਬੀਡੀਪੀਓ ਨਾਭਾ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਹੈ। ਪਿੰਡਾਂ ਦੇ ਸਰਪੰਚਾਂ ਦੇ ਵੱਲੋਂ ਅਖੀਰ ਵਿੱਚ ਫੈਸਲਾ ਲਿਆ ਗਿਆ ਕਿ ਸਰਪੰਚ ਅਮਨਦੀਪ ਸਿੰਘ ਬਿੱਲਾ ਨੂੰ ਸਰਪੰਚ ਯੂਨੀਅਨ ਦਾ ਪ੍ਰਧਾਨ ਨਿਯੁਕਤ ਕੀਤਾ ਜਾਵੇ। ਉਹਨਾਂ ਕਿਹਾ ਕਿ ਅਮਨਦੀਪ ਸਿੰਘ ਸੂਝਵਾਨ ਅਤੇ ਪੜ੍ਹੇ ਲਿਖੇ ਇਨਸਾਨ ਨੇ ਅਤੇ ਇਸ ਕਾਰਨ ਹੀ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ।
40 ਪਿੰਡਾਂ ਦੇ ਸਰਪੰਚ ਸਾਹਿਬਾਨਾਂ ਵੱਲੋਂ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਪ੍ਰਗਟ ਕੀਤਾ ਅਤੇ ਸਾਡੇ ਹਲਕੇ ਦੇ MLA Gurdev Singh Dev Mann, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿਵੇਂ ਕਿ ਸਾਡੇ ਸਰਪੰਚਾਂ ਵਿੱਚ ਕਈ ਤਰ੍ਹਾਂ ਮੁਸ਼ਕਲਾਂ ਆਉਂਦੀਆਂ ਤੀਆਂ, ਉਹਨਾਂ ਨੂੰ ਅਸੀਂ ਜਿਵੇਂ ਜਿਵੇਂ ਆਉਣਗੇ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਇੱਕ ਵਾਰੀ ਫੇਰ ਤੋਂ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ 'ਤੇ ਇੰਨਾ ਵਿਸ਼ਵਾਸ ਪ੍ਰਗਟ ਕੀਤਾ।
ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਆਗੂ ਤਜਿੰਦਰ ਸਿੰਘ ਖਹਿਰਾ, ਆਮ ਆਦਮੀ ਪਾਰਟੀ ਦੇ ਆਗੂ ਮਨਪ੍ਰੀਤ ਸਿੰਘ ਧਾਰੋਕੀ ਨੇ ਕਿਹਾ ਕਿ ਜੋ ਅੱਜ ਸਰਬਸੰਮਤੀ ਨਾਲ ਸਰਪੰਚ ਯੂਨੀਅਨ ਦੀ ਚੋਣ ਹੋਈ ਹੈ, ਅਸੀਂ ਨਵ ਨਿਯੁਕਤ ਪ੍ਰਧਾਨ ਅਤੇ ਮੀਤ ਪ੍ਰਧਾਨ ਨੂੰ ਵਧਾਈਆਂ ਦਿੰਦੇ ਹਾਂ ਅਤੇ ਇਹ ਸਾਰੇ ਸਰਪੰਚਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਗੇ।
ਦੇਖੋ ਜੀ, ਸਾਰੇ ਸਰਪੰਚ ਸਾਹਿਬਾਨ ਦਾ, ਸਾਡੇ ਹਲਕੇ ਦੇ ਸਾਰੇ ਸਰਪੰਚ ਸਾਹਿਬਾਨ ਦਾ ਬਹੁਤ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਵਿਸ਼ਵਾਸਪੂਰਵਕ ਪਾਰਟੀ ਦੇ ਇਮਾਨਦਾਰ ਵਰਕਰ ਨੂੰ ਪ੍ਰਧਾਨ ਚੁਣਿਆ ਜੀ। ਤੇ ਅਸੀਂ ਇਹਦੇ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਹਨਾਂ ਨਾਲ ਇਹ ਸਾਰੇ ਸਰਪੰਚਾਂ ਨਾਲ ਹੀ ਮੋਢੇ ਨਾਲ ਮੋਢਾ ਲਾ ਕੇ ਖੜੂ, ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਜਿੱਥੇ ਕੋਈ ਗ੍ਰਾਂਟ ਦੀ ਜਾਂ ਕਿਸੇ ਹੋਰ ਚੀਜ਼ ਦੀ ਜ਼ਰੂਰਤ ਹੈ ਤੇ ਸਾਡੇ MLA ਸਾਹਿਬ ਨੂੰ ਵੀ ਮੈਸੇਜ ਲਾਉਣਗੇ, ਕਿਉਂਕਿ ਇਹ ਵਿਸ਼ਵਾਸਪੂਰਵਕ ਨੇ MLA ਸਾਹਿਬ ਦੇ, ਹਮੇਸ਼ਾ MLA ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਔਰ ਸਾਰੇ ਪਿੰਡ ਦੀਆਂ ਪੰਚਾਇਤਾਂ ਦੇ ਕਿਸੇ ਨਾਲ ਕੋਈ ਦਰਿਆਤ ਨਹੀਂ ਹੋਊਗੀ, ਸਾਰਿਆਂ ਨੂੰ ਬਰਾਬਰ ਫੰਡ, ਕੋਈ ਪਾਰਟੀਬਾਜ਼ੀ ਨਹੀਂ ਹੋਊਗੀ, ਸਾਰਿਆਂ ਨੂੰ ਉਵੇਂ ਇੱਕ ਨਜ਼ਰੀਏ ਨਾਲ ਦੇਖਿਆ ਜਾਊਗਾ। ਇਸੇ ਕਰਕੇ ਅਸੀਂ ਵੀ ਵਿਸ਼ਵਾਸ ਜਤਾਇਆ ਤੇ MLA ਸਾਹਿਬ ਨੇ ਵੀ ਵਿਸ਼ਵਾਸ ਜਤਾਇਆ ਤੇ ਸਾਰੇ ਸਾਡੇ ਨਗਰ ਜਿਹੜੇ ਏਰੀਏ ਦੇ ਸਰਪੰਚ ਨੇ ਉਹਨਾਂ ਨੇ ਵਿਸ਼ਵਾਸ ਜਤਾਇਆ ਤੇ ਅਮਨ ਜੀ ਨੂੰ ਪ੍ਰਧਾਨ ਲਾਇਆ।
ਹਲਕੇ ਦੇ ਕਿੰਨੀਆਂ ਪੰਚਾਇਤਾਂ ਨੇ ਜਿਹੜਾ ਹੈਗਾ?
143 ਨੇ ਜੀ। ਕੁਛ ਸਰਪੰਚ ਅੱਜ ਬਾਹਰ ਸੀਗੇ, ਜਿਨ੍ਹਾਂ ਨਾਲ ਫੋਨ ਤੇ ਮੈਨੂੰ ਲੱਗਦਾ ਇਹਨਾਂ ਦਾ ਅਮਨ ਜੀ ਦਾ ਰਾਬਤਾ ਹੋਇਆ, ਤੇ ਬਾਕੀ ਸਾਰੇ ਮਤਾ ਪੈ ਕੇ ਸਾਈਨ ਵਗੈਰਾ ਹੋ ਚੁੱਕੇ ਨੇ ਤੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ।
ਅੱਜ ਸਾਡੇ ਜਿਹੜਾ ਵਿਧਾਨ ਸਭਾ ਹਲਕਾ ਨਾਭਾ ਜੀ, ਉੱਥੋਂ ਅਸੀਂ ਸਾਡੇ ਛੋਟੇ ਵੀਰ ਅਮਨਦੀਪ ਬਿੱਲਾ ਕੋਟ ਜੀ ਨੂੰ ਜਿਹੜਾ ਸਾਰੇ ਸਰਪੰਚਾਂ ਨੇ ਸਹਿਮਤੀ ਨਾਲ ਯੂਨੀਅਨ ਦਾ ਪ੍ਰਧਾਨ ਬਣਾਇਆ, ਔਰ ਅਸੀਂ ਉਮੀਦ ਵੀ ਕਰਦੇ ਹਾਂ ਵੀ ਅਮਨਦੀਪ ਜੀ ਇਮਾਨਦਾਰੀ ਨਾਲ ਸਾਡੇ ਹਲਕੇ ਦੀ ਸਰਪੰਚਾਂ ਦੇ ਨਾਲ ਮਿਲ ਕੇ ਪੂਰਾ ਜੋ ਵੀ ਇਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਾਉਣਗੇ। ਔਰ ਅਸੀਂ ਖਾਸ ਤੌਰ ਤੇ ਮੇਰੇ ਵੱਡੇ ਵੀਰ ਸਰਦਾਰ ਗੁਰਦੇਵ ਸਿੰਘ ਦੇਵਮਾਨ MLA ਹਲਕਾ ਨਾਭਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅਮਨਦੀਪ ਤੇ ਐਡਾ ਮਾਣ ਲਾਇਆ, ਇਹਨਾਂ ਨੂੰ ਪ੍ਰਧਾਨ ਬਣਾਇਆ।
ਇਸ ਮੌਕੇ ਤੇ ਸਰਪੰਚ ਯੂਨੀਅਨ ਦੇ ਮੀਤ ਪ੍ਰਧਾਨ ਸਤਨਾਮ ਸਿੰਘ ਸੱਤੀ ਨੇ ਕਿਹਾ ਕਿ ਮੈਂ ਧੰਨਵਾਦ ਕਰਦਾ ਕਿ ਸਰਪੰਚਾਂ ਨੇ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਅਤੇ ਮੁਸ਼ਕਲਾਂ ਸਰਪੰਚਾਂ ਨੂੰ ਜੋ ਆ ਰਹੀਆਂ ਨੇ, ਸਰਕਾਰ ਕੋਲ ਉਸ ਨੂੰ ਉਠਾ ਕੇ ਛੇਤੀ ਹੱਲ ਕਰਵਾਈਆਂ ਜਾਣਗੀਆਂ।
MLA ਸਾਹਿਬ ਹਲਕਾ ਨਾਭਾ ਦੇ ਗੁਰਦੇਵ ਸਿੰਘ ਦੇਵਮਾਨ ਜੀ ਦਾ ਬੜਾ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਕਾਬਲ ਸਮਝਿਆ। ਮੇਰਾ ਵੱਡਾ ਵੀਰ ਬਿੱਲੇ ਕੋਟ ਨੂੰ ਆਪਣਾ ਪ੍ਰਧਾਨ ਲਾਇਆ ਸਰਪੰਚਾਂ ਦਾ ਜੀ, ਤੇ ਮੈਂ ਮੀਤ ਪ੍ਰਧਾਨ ਲੱਗਿਆ ਜੀ। ਉਹਨਾਂ ਦਾ ਵੱਡਾ ਬੜਾ ਧੰਨਵਾਦ ਜੀ। ਚਲੋ ਜੋ ਆਪਣੇ ਸਰਪੰਚਾਂ ਦੀਆਂ ਮੁਸ਼ਕਲਾਂ ਨੇ ਜੀ ਆਉਂਦੀਆਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਅਸੀਂ ਮੇਰੇ ਵੀਰ ਨਾਲ ਜਿੱਥੇ ਵੀ ਸਹਿਯੋਗ ਹੋਊਗਾ ਅਸੀਂ ਪੂਰਨ ਤੌਰ 'ਤੇ ਕਰਾਂਗੇ। ਕੋਈ ਕਿਸੇ ਨਾਲ ਕਿਸੇ ਵੀ ਤਰ੍ਹਾਂ ਦਾ ਧੱਕਾ ਨਹੀਂ ਕਰਾਂਗੇ।
ਪਹਿਲਾਂ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਸੀ?
ਚਲੋ ਜੋ ਹੁੰਦੀਆਂ ਨੇ ਜੀ ਸਰਪੰਚਾਂ ਦੀਆਂ ਸਰਕਾਰ ਦੇ ਵਿੱਚ ਹੁੰਦਾ ਕੋਈ ਆਪਣਾ ਮਾਨ ਭੱਤਾ ਸਾਡਾ ਘੱਟ ਆ ਜੀ, ਸਾਨੂੰ ਉਹ ਨਹੀਂ ਉਹ ਮਿਲਣਾ ਚਾਹੀਦਾ। ਖਰਚੇ ਬਹੁਤ ਨੇ ਸਰਪੰਚਾਂ ਦੇ, ਪਤਾ ਹੀ ਹੈ ਜੀ ਤੁਹਾਨੂੰ, ਸਵੇਰੇ ਨਿਕਲ ਜਾਈਦਾ, ਸ਼ਾਮ ਨੂੰ ਵੜੀਂਦਾ ਆ ਕੇ, ਕੰਮਕਾਰ ਵੀ ਨੇ ਸਾਡੇ ਆਪਦੇ। ਜੇ ਅਸੀਂ ਆਪਦਾ ਪਰਿਵਾਰ ਵੀ ਪਿੱਛੋਂ ਸੈੱਟ ਰੱਖਾਂਗੇ ਤਾਂ ਹੀ ਸਰਪੰਚੀ ਚੱਲੂਗੀ। ਜੇ ਅਸੀਂ ਸਰਪੰਚੀ ਦੇ ਨਾਲ ਆਪਦਾ ਪਰਿਵਾਰ ਸਾਰਾ ਕੁਝ ਖਰਾਬ ਕਰ ਲਾਂਗੇ, ਫਿਰ ਤਾਂ ਸਰਪੰਚੀ ਵੀ ਨਹੀਂ ਚੱਲਦੀ। ਪੂਰਾ ਜੋ ਸਰਪੰਚਾਂ ਦੀਆਂ ਮੁਸ਼ਕਲਾਂ ਨੇ ਜੀ, ਉਹਨਾਂ ਨੂੰ ਪੂਰਨ ਤੌਰ 'ਤੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਮੇਰੇ ਵੀਰ ਦੇ ਨਾਲ।
ਇਸ ਮੌਕੇ ਤੇ ਚੇਅਰਮੈਨ ਗੁਰਲਾਲ ਸਿੰਘ ਮੱਲੀ ਨੇ ਕਿਹਾ ਕਿ ਜੋ ਜ਼ਿੰਮੇਵਾਰੀ ਸਰਪੰਚ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ ਬਿੱਲਾ ਨੂੰ ਦਿੱਤੀ ਗਈ ਹੈ, ਉਸ ਜ਼ਿੰਮੇਵਾਰੀ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ ਅਤੇ ਅਸੀਂ ਇਸ ਮੌਕੇ ਤੇ ਉਹਨੂੰ ਵਧਾਈ ਦਿੰਦੇ ਹਾਂ।
ਸਰਪੰਚਾਂ ਦੀ ਚੋਣ ਹੋਈ ਨਾਭੇ ਹਲਕੇ ਦੇ ਵਿੱਚ, ਜੋ ਅਮਨਦੀਪ ਸਾਡੇ ਛੋਟੇ ਭਰਾ ਨੂੰ ਸਰਪੰਚਾਂ ਦਾ ਪ੍ਰਧਾਨ ਲਾਇਆ ਗਿਆ 142 ਪਿੰਡਾਂ ਦਾ, ਸਰਦਾਰ ਗੁਰਦੇਵ ਸਿੰਘ MLA ਸਾਹਿਬ ਵੱਲੋਂ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ, ਜੋ ਉਹਨਾਂ ਨੇ ਅਮਨਦੀਪ ਸਾਡੇ ਵੀਰ ਤੇ ਇੰਨਾ ਮਾਣ ਬਖਸ਼ਿਆ, ਵਿਸ਼ਵਾਸ ਕੀਤਾ ਤੇ ਉਹਨਾਂ ਨੂੰ 142 ਪਿੰਡਾਂ ਦਾ ਪ੍ਰਧਾਨ ਚੁਣਿਆ ਅੱਜ।
ਇਸ ਮੌਕੇ ਤੇ ਨਾਭਾ ਦੀ BDPO Baljit Kaur Khalsa ਨੇ ਕਿਹਾ ਕਿ ਸਰਪੰਚ ਯੂਨੀਅਨ ਦੀ ਚੋਣ ਜੋ ਕੀਤੀ ਗਈ ਹੈ ਸਰਬਸੰਮਤੀ ਨਾਲ ਹੋਈ ਹੈ ਅਤੇ ਉਹਨਾਂ ਨੇ ਕਿਹਾ ਕਿ ਨਵ ਨਿਯੁਕਤ ਸਰਪੰਚ ਯੂਨੀਅਨ ਦੇ ਪ੍ਰਧਾਨ ਅਮਨਦੀਪ ਸਿੰਘ ਬਿੱਲਾ ਨੂੰ ਨਿਯੁਕਤ ਕਰ ਦਿੱਤਾ ਗਿਆ। ਉਹ ਬਹੁਤ ਸੂਝਵਾਨ ਨੇ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ।
ਇਹ ਸਰਬਸੰਮਤੀ ਨਾਲ ਚੋਣ ਹੋਈ ਹੈ, ਬਹੁਤ ਵਧੀਆ ਉਪਰਾਲਾ ਇਹ।
ਇਹਦੇ ਨਾਲ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਨੇ ਸਰਪੰਚਾਂ ਨੂੰ ਬਾਅਦ ਵਿੱਚ ਹੱਲ ਹੁੰਦੇ ਤਾਂ?
ਇਹ ਹੈ ਜੀ ਕਿ ਭਵਿੱਖ ਵਿੱਚ ਕੋਈ ਸਮੱਸਿਆ ਨਾ ਆਵੇ, ਤਾਂ ਕਰਕੇ ਫਿਰ ਇਹ ਚੋਣ ਤਾਂ ਵੈਸੇ ਸਾਰੇ ਪੰਜਾਬ 'ਚ ਹੀ ਹੁੰਦੀ ਹੈ, ਸਰਪੰਚ ਯੂਨੀਅਨ ਤਾਂ ਹਰ ਇੱਕ ਬਲਾਕ 'ਚ ਹੈ। ਤੇ ਇਹ ਇਸ ਕਰਕੇ ਚੁਣੀ ਜਾਂਦੀ ਹੈ ਜਿਹੜੀ ਚੋਣ ਹੁੰਦੀ ਹੈ ਕਿ ਸਰਪੰਚ ਜਿਹੜੇ ਹੈਗੇ ਆ, ਭਵਿੱਖ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਕੋਈ ਸਮੱਸਿਆ ਆਵੇ ਤਾਂ ਇਹ ਯੂਨਿਟੀ ਆਪਣੇ ਪੱਧਰ 'ਤੇ ਉਹ ਸਮੱਸਿਆਵਾਂ ਦਾ ਜਿਹੜਾ ਹੱਲ ਕਰ।